ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇੱਕ ਸਾਡੇ ਮਾਹਰ, ਉਹਨਾਂ ਨੂੰ ਸੱਦਾ ਪੱਤਰ ਭੇਜਿਆ, ਉਹ ਬਿਲਕੁਲ
ਮਿੱਠਾ ਸਿੰਘ ਜੀ।
ਆਏ ਹਾਏ, ਹਰਪ੍ਰੀਤ ਜੀ, ਹਰਪ੍ਰੀਤ ਜੀ, ਹਰਪ੍ਰੀਤ ਜੀ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।
ਡਾਕਟਰ ਸਾਹਿਬ ਜੈ ਹਿੰਦ ਜੀ।
ਜੈ ਹਿੰਦ।
ਬੈਠੋ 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 ਹਰਪ੍ਰੀਤ ਜੀ, ਮੈਂ ਯਾਦ ਕਰਦਾ ਹੀ ਪਿਆ ਹਾਂ।
ਬੈਠੇ ਜੀ। ਵੇਖ ਲਓ, ਯਾਦ ਕੀਤਾ ਤਾਂ ਅਸੀਂ ਪਹੁੰਚ ਗਏ ਹਾਂ।
ਨਹੀਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਜੀ।
ਹੋਰ ਸੁਣਾਓ?
ਬਹੁਤ ਵਧੀਆ ਮਿੱਠਾ ਸਿੰਘ ਜੀ।
ਠੀਕ ਹੈ, ਡਾਕਟਰ ਸਾਹਿਬ ਆਏ ਆ, ਹੈ ਨਾ?
ਜੀ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਜਾਣ ਪਛਾਣ।
ਲਓ ਜੀ, ਜਾਣ ਪਛਾਣ ਕਰਾ ਰਹੇ ਨੇ।
ਹਾਂ
ਗੱਲ ਆ, ਗੱਲ ਦਾ ਫਿਰ ਕੋਈ ਰਵਾਨਗੀ ਬਣ ਜਾਂਦੀ ਜਾਣ ਪਛਾਣ ਹੋਈ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਮਿੱਠਾ ਸਿੰਘ ਜੀ, ਡਾਕਟਰ ਸਾਹਿਬ ਦਾ ਨਾਂ ਡਾਕਟਰ ਨਿਤਿਨ ਮਹਿਤਾ ਤੇ ਲੁਧਿਆਣੇ ਆਪਣੀ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ, ਉੱਥੇ ਇੱਕ ਵਿਭਾਗ ਹੈ ਜੀ, ਪਸ਼ੂ ਧਨ ਉਤਪਾਦ ਤਕਨਾਲੋਜੀ ਵਿਭਾਗ, ਜਿੱਥੇ ਪਸ਼ੂ ਧਨ ਸੰਬੰਧੀ ਜਿਹੜੇ ਵੀ ਕੋਈ ਉਤਪਾਦ ਬਣਦੇ ਆ ਨਾ, ਉਹਦੇ ਸੰਬੰਧੀ ਗਿਆਨ ਦਿੱਤਾ ਜਾਂਦਾ।
ਜੀ ਜੀ ਜੀ। ਅੱਛਾ ਜੀ। ਹਾਂ ਹਾਂ ਹਾਂ, ਵਾਹ, ਕੀ ਬਾਤ,
ਤੇ ਡਾਕਟਰ ਸਾਹਿਬ ਉੱਥੇ ਜਿਹੜਾ ਵਾ ਉਹ ਸੇਵਾ ਨਿਭਾ ਰਹੇ ਨੇ।
ਕੀ ਬਾਤ, ਕੀ ਬਾਤ, ਬਹੁਤ ਵਧੀਆ ਜੀ।
ਜੀ
ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਮਿੱਠਾ ਸਿੰਘ ਜੀ,
ਤੇ ਫਿਰ ਜੋ ਡਾਕਟਰ ਸਾਹਿਬ ਆਪਣਾ ਕਿੱਤਾ ਉੱਥੇ ਕਰਦੇ ਨੇ,
ਬਹੁਤ ਬਹੁਤ ਧੰਨਵਾਦ।
ਜੀ ਜੀ।
ਹੈ ਨਾ, ਸੇਵਾ ਨੇ ਹੈ।
ਮੌਸਮ ਬਦਲ ਰਿਹਾ ਵਾ, ਆਹ ਦੁਪਹਿਰੇ ਤੇ ਗਰਮੀ ਜੀ ਹੋ ਜਾਂਦੀ ਹੁਣ ਅੱਜ ਕੱਲ੍ਹ।
ਮੌਸਮ ਬਦਲ ਮੌਸਮ ਬਦਲ ਰਿਹਾ, ਫਰਕ ਪੈ ਰਿਹਾ, ਨਾਲੇ ਪੈਣਾ ਹੀ ਹੁੰਦਾ।
ਹੂੰ ਜੀ ਜੀ।
ਆਂਦੇ ਹੁੰਦੇ ਆਈ ਬਸੰਤ ਤੇ ਪਾਲਾ ਉਡਾਂਤ।
ਪਾਲਾ ਉਡਾਨ ਆਹ
ਪਰ ਚਲੋ ਜੋ ਵੀ ਹੈ, ਸਾਡੇ ਲਈ ਤੇ ਮੇਵਾ ਹੈ ਰੁੱਤਾਂ ਦਾ, ਅਸੀਂ ਤੇ ਮੇਵਾ ਖਾਣਾ ਹੀ ਹੈ ਨਾ।
ਜੀ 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 ਜੀ
ਖਾਸ ਕਰਕੇ ਜੇ ਗੱਲ ਕਰੀਏ ਅਸੀਂ ਆਪਣੇ ਪਿੰਡਾਂ ਦੀ, ਸਾਡੇ ਆ ਦੋ ਚਾਰ ਤਿਉਹਾਰ ਤੇ ਬਾਹਲੇ ਹੀ ਵਧੀਆ ਹੁੰਦੇ ਨੇ ਨਾ, ਹੈ ਨਾ।
ਜੀ ਜੀ ਜੀ।
ਜਿਵੇਂ ਆ ਹੁਣ ਵਿਸਾਖੀ ਆਉਣੀ ਆ, ਪਿੰਡਾਂ ਦੀ ਗੱਲ ਜੇ ਕਰਨੇ ਨਾ ਆਪਾਂ, ਜੇ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ।
ਵਿਸਾਖੀ ਆਉਣੀ ਜੀ।
ਹਰਪ੍ਰੀਤ ਜੀ, ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਵੀ ਪਤਾ ਹੀ ਆ ਵੀ ਪਿੰਡਾਂ ਦੇ ਵਿੱਚ ਜਿਹੜੀਆਂ
ਜੀ। ਤੇ ਅੱਗੇ ਪਿੰਡਾਂ ਦਾ ਸਾਰਾ ਕੁਝ ਜਿਹੜੀਆਂ ਇਹ ਆਰਗੈਨਿਕ ਹੀ ਸੀਗੀਆਂ।
ਅੱਗੇ ਕਿਹੜਾ
ਤੇ ਅੱਗੇ ਪਿੰਡਾਂ ਦਾ ਸਾਰਾ ਕੁਝ ਜਿਹੜੀਆਂ ਇਹ ਆਰਗੈਨਿਕ ਹੀ ਸੀਗੀਆਂ।
ਅੱਗੇ ਕਿਹੜਾ ਸਹੀ ਗੱਲ ਹੈ ਤੁਹਾਡੀ ਗੱਲ ਵੀ ਜਿਹੜੀ ਬੀਜ ਲਈ ਉਹ ਆਰਗੈਨਿਕ।
ਠੀਕ ਹੈ ਨਾ? ਹਾਂ ਤੇ ਹਾਂ
ਹਾਂ, ਸਹੀ ਗੱਲ ਆ। ਉਹਨੇ ਹੁਣ ਵੀ ਬੀਜਦੇ ਆ, ਹੁਣ ਵੀ ਮੈਂ ਵੇਖਿਆ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਸਾਰੇ, ਬਹੁਤ ਸਾਰੇ ਨਹੀਂ, ਜ਼ਿਆਦਾਤਰ ਲੋਕ ਜਿਹੜੇ ਆ ਆਪਣੇ, ਉਹਨਾਂ ਨੇ ਇੱਕ ਉਹ ਛੋਟਾ ਜਿਹਾ ਕਿਚਨ ਗਾਰਡਨ ਕੀ ਆਂਦੇ ਹੁੰਦੇ, ਬਗੀਚੀ ਘਰੇਲੂ, ਉਹ ਲਾਈ ਹੁੰਦੀ ਆ, ਖਾਦਾਂ ਨਹੀਂ ਪਾਉਂਦੇ ਉਹਦੇ 'ਚ, ਹੈਨਾ।
ਜੀ ਹਾਂ ਹਾਂ, ਘਰੇਲੂ ਬਗੀਚੀ ਜੀ ਜੀ
ਕੋਈ ਵਧੀਆ ਗੱਲ, ਵੈਸੇ ਵੀ ਮੋੜਾ ਪੈ ਰਿਹਾ ਜੀ, ਇਹੋ ਜਿਹੀ ਗੱਲ ਨਹੀਂ। ਤੇ ਜੇ ਗੱਲ ਕਹੀਏ ਪਿੰਡੂ ਪੇਂਡੂ ਕਦਰਾਂ ਕੀਮਤਾਂ ਦੀ, ਤੇ ਅੱਜ ਵੀ ਅੱਜ ਵੀ ਜੇ ਪਿੰਡ ਦੇ ਵਿੱਚ ਕੋਈ ਜਵਾਈ ਭਾਈ ਆ ਗਿਆ ਤੇ ਉਹ ਸਾਰੇ ਪਿੰਡ ਦਾ ਜਵਾਈ ਭਾਈ, ਉਹਨੂੰ ਸਾਰਾ ਪਿੰਡ ਪ੍ਰਾਹੁਣਾ ਹੀ ਕਹਿੰਦਾ, ਸਤਿਕਾਰ ਮਿਲਦਾ ਉਹਨੂੰ।
ਹਾਂ ਜੀ, ਸਾਰੇ ਪਿੰਡ ਦਾ ਜੀ। ਹਾਂ ਹਾਂ ਹਾਂ, ਸਤਿਕਾਰ ਮਿਲਦਾ ਜੀ ਉਹਨੂੰ। ਹਾਂ ਹਾਂ
ਔਰ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਡੇ ਖੂਨ 'ਚ ਆ, ਹੈਨਾ।
ਜੀ ਜੀ ਜੀ, ਹਾਂ
ਪਿੰਡਾਂ ਦੀਆਂ ਕਦਰਾਂ ਕੀਮਤਾਂ ਜਿਹੜੀਆਂ ਬਹੁਤ ਵਧੀਆ, ਔਰ ਇਹਨਾਂ ਨੂੰ ਸੰਭਾਲਣਾ ਅਗਾਂਹ ਸਾਡੀ ਜਿਹੜੀ ਸੰਭਾਲਣਾ ਅੱਗੇ ਵਧਾਉਣਾ ਚਾਹੀਦਾ।
ਬਿਲਕੁਲ ਚਾਹੀਦਾ ਜੀ, ਹਰੇਕ ਤੇ ਢੰਗ ਨਾਲ ਸੰਭਾਲਣਾ ਚਾਹੀਦਾ, ਅੱਗੇ ਵਧਾਉਣਾ ਚਾਹੀਦਾ
ਭਾਅ ਆ ਜੀ ਮੰਡੀਆਂ ਦੇ।
ਜੀ। ਸੁਣਾਓ ਜੀ।
ਲਓ ਜੀ, ਆਲੂ ਜਿਹੜੇ ਆ ਜਲੰਧਰ ਵਿਕੇ ਤਿੰਨ ਸੌ ਰੁਪਏ ਕੁਇੰਟਲ, ਮਾਨਸਾ ਸੱਤ ਸੌ ਰੁਪਏ, ਫਿਰੋਜ਼ਪੁਰ ਪੰਜ ਸੌ ਰੁਪਏ, ਫਾਜ਼ਿਲਕਾ ਇੱਕ ਹਜ਼ਾਰ ਰੁਪਏ, ਬੁਢਲਾਡਾ ਨੌ ਸੌ ਰੁਪਏ ਤੇ ਪਟਿਆਲਾ ਆਲੂ ਵਿਕੇ ਜੀ ਛੇ ਸੌ ਰੁਪਏ ਕੁਇੰਟਲ।
ਜੀ।
ਪਿਆਜ਼ ਅੱਜ ਰਿਹਾ ਜੀ ਜਲੰਧਰ ਗਿਆਰਾਂ ਸੌ ਰੁਪਏ, ਮਾਨਸਾ ਪੱਚੀ ਸੌ ਰੁਪਏ, ਫਿਰੋਜ਼ਪੁਰ ਉਨੱਤੀ ਸੌ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ, ਬੁਢਲਾਡਾ ਸਤਾਈ ਸੌ ਰੁਪਏ ਤੇ ਪਟਿਆਲਾ ਬਾਈ ਸੌ ਰੁਪਏ ਜੀ।
ਜੀ।
ਟਮਾਟਰ ਜਲੰਧਰ ਵਿਕਿਆ ਨੌ ਸੌ ਰੁਪਏ ਕੁਇੰਟਲ, ਮਾਨਸਾ ਗਿਆਰਾਂ ਸੌ ਰੁਪਏ, ਫਿਰੋਜ਼ਪੁਰ ਗਿਆਰਾਂ ਸੌ ਪੰਜਾਹ ਰੁਪਏ, ਫਾਜ਼ਿਲਕਾ ਪੰਦਰਾਂ ਸੌ ਰੁਪਏ, ਬੁਢਲਾਡਾ ਨੌ ਸੌ ਰੁਪਏ ਤੇ ਪਟਿਆਲਾ ਤਿੰਨ ਸੌ ਰੁਪਏ ਜੀ।
ਠੀਕ ਹੈ ਜੀ।
ਗਾਜਰ ਦਾ ਭਾਅ ਜਿਹੜਾ ਜੀ ਅੱਜ ਜਲੰਧਰ ਆ ਤਿੰਨ ਸੌ ਰੁਪਏ ਕੁਇੰਟਲ, ਮਾਨਸਾ ਭਾਅ ਮਿਲਿਆ ਅੱਠ ਸੌ ਰੁਪਏ, ਫਿਰੋਜ਼ਪੁਰ ਪੰਜ ਸੌ ਪੰਜਾਹ ਰੁਪਏ, ਫਾਜ਼ਿਲਕਾ ਬਾਰਾਂ ਸੌ ਰੁਪਏ, ਬੁਢਲਾਡਾ ਅੱਠ ਸੌ ਰੁਪਏ ਤੇ ਪਟਿਆਲਾ ਸੱਤ ਸੌ ਰੁਪਏ।
ਜੀ।
ਹਰੇ ਮਟਰ ਜਿਹੜੇ ਆ ਜੀ ਅੱਜ ਮੰਡੀ 'ਚ ਵਿਕੇ ਆ ਜਲੰਧਰ ਬਾਰਾਂ ਸੌ ਰੁਪਏ, ਮਾਨਸਾ ਇੱਕੀ ਸੌ ਰੁਪਏ, ਫਿਰੋਜ਼ਪੁਰ ਤੇਰਾਂ ਸੌ ਤੇ ਪੰਜਾਹ ਰੁਪਏ, ਫਾਜ਼ਿਲਕਾ ਪੈਂਤੀ ਸੌ ਰੁਪਏ ਭਾਅ ਮਿਲਿਆ ਜੀ, ਬੁਢਲਾਡਾ ਬਾਈ ਸੌ ਰੁਪਏ ਤੇ ਪਟਿਆਲਾ ਅਠਾਰਾਂ ਸੌ ਰੁਪਏ ਹਰੇ ਮਟਰ ਵਿਕੇ ਆ ਜੀ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ,
ਜੀ
ਆਪਾਂ ਦਿੱਤੇ ਸੁਣਾ, ਹੈ ਨਾ।
ਜੀ,
ਹੁਣ ਜਿਵੇਂ ਤੁਸੀਂ ਦੱਸਿਆ ਹੀ ਆ ਵੀ ਪਸ਼ੂ ਜਿਹੜਾ ਉਤਪਾਦਨ ਹੈ ਕਿੱਥੇ ਕਿੱਥੇ ਕਿਵੇਂ ਹੁੰਦਾ, ਕੀ ਪਸ਼ੂ ਧਨ ਦਾ ਉਤਪਾਦਨ ਜਿਹੜਾ ਹੈ, ਇਹਦੀਆਂ ਗੱਲਾਂ ਬਾਤਾਂ ਅੱਜ ਅਸੀਂ ਡਾਕਟਰ ਸਾਹਿਬ ਨਾਲ ਨਿਤਿਨ ਨਾਲ ਕਰਨੀਆਂ ਨੇ।
ਹਾਂਜੀ ਜੀ, ਬਿਲਕੁਲ ਜੀ।
ਇਹਨਾਂ ਦੇ ਨਾਲ ਜਿਹੜੀ ਗੱਲ ਕਰਨੀ ਆ ਉਹ ਇਹ ਆ ਵੀ ਮਾਸਾਹਾਰੀ ਉਤਪਾਦਨ ਇੱਕ ਲਾਭਦਾਇਕ ਕਿੱਤਾ,
ਜੀ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰਕੇ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਮਹਿਤਾ ਜੀ ਸਾਡੇ ਕੋਲ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਜੇ ਗੱਲ ਕਰੀਏ ਮਾਸਾਹਾਰੀ ਉਤਪਾਦਨ ਜਾਂ ਮੀਟ ਉਤਪਾਦਨ ਦੀ, ਹੈ ਨਾ, ਇਹ ਪਸ਼ੂ ਧਨ ਦੇ ਸਾਡੇ ਕਿੱਤੇ ਦੇ ਵਿੱਚ ਪੰਜਾਬ ਜਿਹੜਾ ਵਾ ਕਿੱਥੇ ਕੁ ਖੜਦਾ ਆ, ਕੀ ਸਥਾਨ ਆ ਪੰਜਾਬ ਦਾ?
ਜੀ, ਮਿੱਠਾ ਸਿੰਘ ਜੀ, ਪਸ਼ੂਧਨ ਖੇਤਰ ਵਿੱਚ ਪੰਜਾਬ ਇੱਕ ਅਗਾਂਹਵਧੂ ਤੇ ਮੁੱਢਲੀ ਸੂਬਾ ਹੈ ਤੇ ਜੇ ਪਸ਼ੂਧਨ ਖੇਤਰ ਦੀ ਆਮਦਨ ਦੀ ਗੱਲ ਕੀਤੀ ਜਾਵੇ ਤੇ ਲਗਭਗ ਅੱਸੀ ਤੋਂ ਲੈ ਕੇ ਬਿਆਸੀ ਪਰਸੈਂਟ ਆਂਡੇ ਤੇ ਮੱਛੀ ਚੋਂ ਮਿਲਦਾ ਆ।
ਅੱਛਾ ਜੀ।
ਹਾਂਜੀ।
ਜੀ।
ਤੇ ਜੇ ਮੀਟ ਦੇ ਉਤਪਾਦਨ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਲਗਭਗ ਪੁਆਇੰਟ ਪੱਚੀ ਮਿਲੀਅਨ ਟਨ ਸਾਲਾਨਾ ਉਤਪਾਦਨ ਹੁੰਦਾ ਹੈ ਤੇ ਉਹ ਹਿੰਦੁਸਤਾਨ ਦਾ ਲਗਭਗ ਦੋ ਪੁਆਇੰਟ ਛੇ ਪਰਸੈਂਟ ਦਾ ਉਤਪਾਦਨ ਹੈ ਪੂਰੇ ਦਾ ਜੀ।
ਅੱਛਾ ਜੀ। ਪੂਰੇ ਦਾ?
ਤੇ ਆਹ ਜਿਹੜੀ ਹੈਗੀ ਆ ਮੀਟ ਦਾ ਉਤਪਾਦਨ, ਇਹ ਵੱਧ ਰਿਹਾ ਕਿਉਂਕਿ ਲੋਕੀ ਹੈਗੇ ਉਹ ਜਾਗਰੂਕ ਹੋ ਰਹੇ ਆ।
ਜੀ।
ਜਿਵੇਂ ਪਿੱਛੇ ਕਰੋਨਾ ਦੀ ਪ੍ਰੋਬਲਮ ਆਈ ਸੀਗੀ ਤੇ ਲੋਕਾਂ ਨੂੰ ਇਹ ਚੀਜ਼ ਦਾ ਇਲਮ ਹੋਇਆ ਕਿ ਜਦੋਂ ਤੱਕ ਉਹ ਵਧੀਆ ਪ੍ਰੋਟੀਨ ਨਹੀਂ ਲਵਾਂਗੇ ਲੈਣਗੇ, ਉਦੋਂ ਤੱਕ ਆ ਜਿਹੜੀ ਇਮਿਊਨਿਟੀ ਹੈ ਉਹ ਵਧੇਗੀ ਨਹੀਂ,
ਹਾਂ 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 ਆ ਉਦੋਂ ਆਪਾਂ ਦੋ ਚਾਰ ਮਾਹਰਾਂ ਨਾਲ ਗੱਲ ਵੀ ਕੀਤੀ ਸੀ, ਉਹਨਾਂ ਨੇ ਵੀ ਇਹ ਗੱਲ ਕਹੀ।
ਸਰੀਰਕ ਤਕੜਾਈ ਵਧਾਉਣੀ ਬੜੀ ਜ਼ਰੂਰੀ ਹੈ ਜੀ।
ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ
ਕਿਉਂਕਿ ਮੀਟ ਇੱਕ ਅਜਿਹੀ ਖੁਰਾਕ ਹੈ ਜਿਹੜਾ ਲੋੜੀਂਦੇ ਵਿਟਾਮਿਨ, ਮਿਨਰਲ ਜਿਹੜੇ ਖਣਿਜ ਹੋ ਗਏ, ਇਹ ਪ੍ਰੋਟੀਨ, ਕੁਆਲਿਟੀ ਪ੍ਰੋਟੀਨ ਉਹ ਸਾਨੂੰ ਦਿੰਦਾ ਹੈ।
ਜੀ।
ਤੇ ਸਰਕਾਰਾਂ ਵੀ ਇਹਦੇ ਤੇ ਕਾਫੀ ਜ਼ੋਰ ਪਾ ਰਹੀਆਂ ਨੇ, ਚਾਹੇ ਸੂਬੇ ਦੀ ਸਰਕਾਰ ਹੈ ਚਾਹੇ ਕੇਂਦਰੀ ਸਰਕਾਰ ਹੈ। ਕਈ ਜਿਹੜੀ ਸਕੀਮਾਂ ਨੇ ਸਰਕਾਰਾਂ ਦੀ, ਉਹ ਬਹੁਤ ਜ਼ਿਆਦਾ ਇਸ ਚੀਜ਼ ਨੂੰ ਅੱਗੇ ਵਧਾ ਰਹੀ ਹੈ ਕਿ ਵੀ ਮੀਟ ਦਾ ਉਤਪਾਦਨ ਹੈ ਵਧਣਾ ਚਾਹੀਦਾ ਹੈ।
ਜੀ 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 ਬਿਲਕੁਲ ਸਹੀ ਗੱਲ ਹੈ।
ਤੇ ਵੇਖੋ ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਉਤਪਾਦਨ ਵਧਣਾ ਚਾਹੀਦਾ ਤੇ ਫਿਰ ਸਾਡੇ ਮਨ ਦੇ ਵਿੱਚ ਇਹ ਵੀ ਗੱਲ ਜ਼ਰੂਰ ਆਉਂਦੀ ਆ ਵੀ ਜੇ ਇਹ ਕਿਸੇ ਨੇ ਕਿੱਤਾ ਕਰਨਾ ਹੈ ਤੇ ਕਿੱਤੇ ਦੇ ਵਿੱਚ ਮਿੱਠਾ ਸਿੰਘ ਜੀ ਵੇਖੋ ਮੁਨਾਫਾ ਤਾਂ ਆਪਾਂ ਲੈਣਾ ਹੀ ਹੁੰਦਾ ਨਾ,
ਜੀ,
ਬਿਲਕੁਲ, ਚਾਰ ਛਿੱਲੜ ਜੁੜਨ ਜੁੜਨਗੇ ਤਾਂ ਹੀ ਆ।
ਤਾਂ ਹੀ ਫਾਇਦਾ ਵਾ। ਤੇ ਉਹੋ ਜਿਹਾ ਨਿਤਿਨ ਮਹਿਤਾ ਜੀ, ਕਿਸ ਤਰੀਕੇ ਨਾਲ ਅਸੀਂ ਆਪਣਾ ਮੀਟ ਜਿਹੜਾ ਵਾ ਇਹਦੇ 'ਚ ਆਪਾਂ ਹੋਰ ਮੁਨਾਫਾ ਜਿਹੜਾ ਉਹ ਸਿਰਜ ਸਕਦੇ ਹਾਂ, ਤਾਂ ਕਿ ਜਿਹੜਾ ਕਿੱਤਾ ਕਰਨ ਵਾਲਾ ਹੈ ਉਹਨੂੰ ਵੀ ਜਿਹੜਾ ਵਧੀਆ ਮੁਨਾਫਾ ਹੋਏ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਇਸ ਕਿੱਤੇ 'ਚ ਲਗਾਤਾਰ ਲੱਗਾ ਵੀ ਰਹੇ ਜੀ।
ਬਿਲਕੁਲ। ਨਸਲ ਸੁਧਾਰ ਤੇ ਜਾਂ ਫਿਰ ਵਧੀਆ ਪ੍ਰਬੰਧਨ ਤੇ। ਹੁਣ ਦੇਖਿਆ ਗਿਆ ਕਿ ਆਹ ਜਿਹੜੀ ਪ੍ਰੋਡਕਸ਼ਨ ਹੈ, ਉਤਪਾਦਨ ਹੈ, ਇੱਕ ਇੱਕ ਲਿਮਿਟ ਤੱਕ ਪਹੁੰਚ ਚੁੱਕਿਆ। ਹੁਣ ਇਹਨਾਂ ਨੂੰ ਉਤਪਾਦਾਂ ਨਾਲ ਕੰਮ ਕਰਨਾ ਹੈਗਾ, ਉਤਪਾਦਨ ਦੀ ਥਾਂ ਤੇ ਤੇ ਉਤਪਾਦਾਂ ਦੀ ਵੈਲਿਊ ਐਡੀਸ਼ਨ, ਮੁੱਲ ਵਰਿੱਧੀ ਤੇ ਪ੍ਰੋਸੈਸਿੰਗ ਨਾਲ ਇਹ ਚੀਜ਼ ਮੁਮਕਿਨ ਹੋ ਸਕਦੀ ਹੈਗੀ।
ਹੂੰ
ਵੈਲਿਊ ਐਡੀਸ਼ਨ ਦਾ ਭਾਵ ਹੈ ਕਿ ਜਿੰਨਾ ਵੈਲਿਊ ਉਹਦੀ ਹੈਗੀ ਆ ਉਹਦੇ ਵਿੱਚ ਵਾਧਾ ਕੀਤਾ ਜਾਵੇ।
ਠੀਕ ਹੈ ਜੀ।
ਉਹ ਵਾਧਾ ਨਿਊਟ੍ਰੀਸ਼ਨਲ ਵੈਲਿਊ ਐਡੀਸ਼ਨ ਨਾਲ, ਮਤਲਬ ਉਹਦੇ ਵਿੱਚ ਖੁਰਾਕੀ ਤੱਤ ਜਿਹੜੇ ਹੈਗੇ ਉਹਨਾਂ ਨੂੰ ਵਧਾ ਦਿਓ, ਜਾਂ ਫਿਰ ਉਹਦੇ ਵਿੱਚ ਫੰਕਸ਼ਨੈਲਿਟੀ ਲੈ ਕੇ ਆ ਜਾਓ। ਜਿਵੇਂ ਹੁਣ ਤੁਸੀਂ ਦੇਖਦੇ ਹੋਗੇ ਮਾਰਕੀਟ ਦੇ ਵਿੱਚ ਸਾਨੂੰ ਲੋ ਫੈਟ ਪ੍ਰੋਡਕਟ ਮਿਲਦੇ ਹੈਗੇ, ਜਿਨ੍ਹਾਂ ਵਿੱਚ ਸਾਲਟ ਨਹੀਂ ਹੈਗਾ, ਕੋਲੇਸਟ੍ਰੋਲ ਰਹਿਤ ਪ੍ਰੋਡਕਟ ਮਿਲਦੇ ਹੈਗੇ, omega three fatty acid rich products ਮਿਲਦੇ ਹੈਗੇ।
ਜੀ ਜੀ
ਉਹ ਵਧੀਆ ਬ੍ਰਾਂਡਿੰਗ ਕਰਕੇ ਜਿਹੜੇ ਹੈਗੇ ਲੋਕੀ ਉਹ ਵੈਲਿਊ ਐਡੀਸ਼ਨ ਰਾਹੀਂ ਕਾਫੀ ਮੁਨਾਫਾ ਕਮਾ ਰਹੇ ਆ। ਤੇ ਮੀਟ ਦੇ ਕਿੱਤੇ ਵਿੱਚ ਜਦੋਂ ਤੱਕ ਵੈਲਿਊ ਐਡੀਸ਼ਨ ਅਤੇ ਪ੍ਰੋਸੈਸਿੰਗ ਨਹੀਂ ਕੀਤੀ ਜਾਏਗੀ, ਉਦੋਂ ਤੱਕ ਮੁਨਾਫਾ ਇੰਨਾ ਜ਼ਿਆਦਾ ਸੰਭਵ ਨਹੀਂ ਹੋ ਸਕਦਾ ਜਿੰਨਾ ਕਿ ਐਕਸਪੈਕਟ ਕਰ ਰਿਹਾ, ਜਿੰਨਾ ਕਿ ਉਮੀਦ ਕਰ ਰਿਹਾ।
ਹੈ ਨਾ, ਉਹ ਅੱਗੋਂ ਜਿਹੜੇ ਫਿਰ ਮੀਟ ਬਣਾ ਕੇ ਵੇਚਦੇ ਆ।
ਜੀ
ਪਰ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਪ੍ਰੋਸੈਸਿੰਗ ਦੀ,
ਬਿਲਕੁਲ ਜੀ,
ਹਾਂ,
ਹੈ ਨਾ? ਤੇ ਇਹ ਜਿਹੜੀ ਪ੍ਰੋਸੈਸਿੰਗ ਹੈ, ਇਹਦੇ ਰਾਹੀਂ ਅਸੀਂ ਫਿਰ ਮੀਟ ਦੇ ਕਿਹੜੇ-ਕਿਹੜੇ ਐਸੇ ਉਤਪਾਦ ਨੇ ਜਿਹੜੇ ਤਿਆਰ ਕਰੀਏ ਤਾਂ ਕਿ ਸਾਨੂੰ ਇਹਦੇ ਜਿਹੜੇ ਚਾਰ ਪੈਸੇ ਵੱਧ ਮਿਲਣ, ਤੇ ਇਹਨਾਂ ਦਾ ਕੀ ਤਰੀਕਾ ਕੀ ਹੈ?
ਮਿੱਠਾ ਸਿੰਘ ਜੀ, ਪ੍ਰੋਸੈਸਿੰਗ ਮੁੱਖ ਤੌਰ ਤੇ ਦੋ ਤਰੀਕਿਆਂ ਦੀ ਹੁੰਦੀ ਹੈ ਮੀਟ ਦੇ ਵਿੱਚ। ਅਵਲ ਪ੍ਰਾਇਮਰੀ ਪ੍ਰੋਸੈਸਿੰਗ, ਜਿਹਦੇ ਵਿੱਚ ਜਾਨਵਰ ਤੋਂ ਕਿੱਦਾਂ ਕੱਚਾ ਮੀਟ ਲੈਣਾ ਹੈ, ਹਾਈਜੀਨਿਕ ਵਧੀਆ ਤਰੀਕੇ ਨਾਲ, ਵਿਗਿਆਨਿਕ ਢੰਗ ਨਾਲ ਸਾਫ਼ ਸੁਥਰਾ ਸਲਾਟਰ ਹੋਣਾ ਚਾਹੀਦਾ ਐਨੀਮਲ ਦਾ, ਜਾਨਵਰ ਦਾ।
ਜੀ, ਹਾਂ
ਉਹਦੇ ਬਾਅਦ ਆਉਂਦੀ ਹੈ ਜੀ ਸੈਕੰਡਰੀ ਪ੍ਰੋਸੈਸਿੰਗ। ਜਿਹੜਾ ਮੀਟ ਮਿਲਿਆ ਉਹ ਮੀਟ ਦਾ ਰੱਖ ਰਖਾਅ ਵਧੀਆ ਕੀਤਾ ਜਾਊਗਾ ਤੇ ਉਹਦੇ ਤੋਂ ਵਧੀਆ ਪ੍ਰੋਡਕਟ ਬਣਾਏ ਜਾਣਗੇ, ਵੱਖ-ਵੱਖ ਉਤਪਾਦ ਬਣਾਏ ਜਾਣਗੇ।
ਹਾਂ,
ਕੱਚੇ ਮੀਟ ਦੀ ਜਿਹੜੀ ਪ੍ਰੋਸੈਸਿੰਗ ਹੈ ਉਹਦੇ ਵਿੱਚ ਇੱਕ ਕੰਮ ਕੀਤਾ ਜਾ ਸਕਦਾ, ਕੱਟ ਅਪ ਪਾਰਟਸ ਬਣਾਏ ਜਾ ਸਕਦੇ ਆ, ਵੱਖ-ਵੱਖ ਹਿੱਸੇ ਕਰਕੇ ਉਹਨੂੰ ਪੈਕ ਕੀਤਾ ਜਾਏ। ਅੱਜ ਕੱਲ ਬਾਜ਼ਾਰਾਂ ਦੇ ਵਿੱਚ ਕਾਫੀ ਵਧੀਆ ਚੱਲਣ ਪੋਲੀਥੀਨ ਪੈਕਿੰਗ ਕੀਤੀ ਗਈ ਹੋਈ ਹੈ। ਲੋਕੀ ਜਿਹੜੇ ਝਟਕਈਏ ਤੋਂ ਪਹਿਲਾਂ ਮੀਟ ਲੈਂਦੇ ਸੀਗੇ ਗੁਰੇਜ਼ ਕਰਦੇ ਅੱਜ ਕੱਲ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਦੋਂ ਤੱਕ ਸਾਫ਼ ਸੁਥਰਾ ਮੀਟ ਨਹੀਂ ਹੈ ਉਦੋਂ ਤੱਕ ਖਰੀਦਣ ਦਾ ਕੋਈ ਮਤਲਬ ਨਹੀਂ। ਦੋ ਪੈਸੇ ਫਾਲਤੂ ਦੇ ਦਿਓ ਪਰ ਸਾਫ਼ ਸੁਥਰਾ ਮੀਟ ਲੈ ਲਓ।
ਨਾਲੇ ਜਿਹੜਾ ਚਾਹੋ ਉਹ ਲਓ।
ਬਿਲਕੁਲ, ਇਹ ਸਭ ਤੋਂ ਵੱਡੀ ਗੱਲ ਆ। ਜੇ ਸਪੋਜ਼ ਕਰੋ ਅਸੀਂ ਪੋਲਟਰੀ ਕਾਰਕਸ ਦੀ ਗੱਲ ਕਰੀਏ, ਪੋਲਟਰੀ ਬਰਡ ਦੀ ਗੱਲ ਕਰੀਏ, ਕੋਈ ਬੰਦਾ ਕਹਿੰਦਾ ਕਿ ਵੀ ਮੈਨੂੰ ਸਿਰਫ ਲੈਗ ਪੀਸ ਖਾਣਾ, ਤੇ ਉਹ ਸਿਰਫ ਲੈਗ ਪੀਸ ਖਰੀਦੇਗਾ।
ਹਾਂ ਹਾਂ ਹਾਂ
ਕੋਈ ਕਹਿੰਦਾ ਮੈਨੂੰ ਬ੍ਰੈਸਟ ਪੀਸ ਖਾਣਾ ਜਾਂ ਵਿੰਗ ਖਾਣੀ ਹੈ, ਤੇ ਉਹ ਵਿੰਗ ਲਊਗਾ।
ਹਾਂ, ਨਹੀਂ ਤੇ ਅੱਗੇ ਛੋਟੇ ਹੁੰਦਿਆਂ ਜਾਂਦੇ ਸੀ ਨਾ ਜਦੋਂ ਇਦਾਂ ਕਿਸੇ ਝਟਕਈ ਦੀ ਦੁਕਾਨ ਤੇ, ਤੇ ਕਿਸੇ ਗਾਹਕ ਨੇ ਵੀ ਕਹਿਣਾ ਆ ਮੈਨੂੰ ਦੋ ਲੈਗ ਪੀਸ ਵੱਧ ਪਾ ਦੇ, ਉਹਨੇ ਕਹਿਣਾ ਮੈਂ ਹੁਣ ਮੁਰਗੇ ਦੀਆਂ ਚਾਰ ਟੰਗਾਂ ਕਰ ਦਵਾਂ।
ਹੂੰ ਮਿੱਠਾ ਸਿੰਘ ਜੀ, ਕਈ ਵਾਰੀ ਪਾੜ ਕੇ ਜਿਹੜਾ ਨਾ ਅੱਧੋ ਅੱਧ ਵੀ ਵੰਡਣਾ ਪੈਂਦਾ ਸੀ, ਤੁਹਾਨੂੰ ਵੀ ਚੇਤਾ ਹੋਣਾ ਵਾ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਜੀ ਡਾਕਟਰ
ਹਾਂਜੀ ਮਿੱਠਾ ਸਿੰਘ ਜੀ, ਤੇ ਸੈਕੰਡਰੀ ਪ੍ਰੋਸੈਸਿੰਗ ਵੀ ਕੀਤੀ ਜਾ ਸਕਦੀ ਹੈ।
ਜੀ।
ਇਹਦੇ ਤੋਂ ਵੱਖ-ਵੱਖ ਉਤਪਾਦ ਬਣਾਏ ਜਾ ਸਕਦੇ ਹੈਗੇ। ਜਿਹੜੇ ਉਤਪਾਦ ਬਣਾਉਣਗੇ ਉਹ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਢੰਗ ਨਾਲ ਬਣਾਉਣਾ ਹੈ।
ਜੀ ਜੀ,
ਉਹਦੇ ਲਈ ਵਧੀਆ ਟ੍ਰੇਨਿੰਗ ਲੈਣੀ ਜ਼ਰੂਰੀ ਹੈ।
ਹਾਂ ਹਾਂ ਹਾਂ
ਮੁੱਢਲੀ ਜਾਣਕਾਰੀ ਤਾਂ ਤੁਹਾਨੂੰ YouTube ਤੇ ਤਾਂ ਇੰਟਰਨੈਟ ਤੇ ਮਿਲ ਜਾਂਦੀ ਹੈ, ਪਰ ਜਦੋਂ ਤੱਕ ਟ੍ਰੇਨਿੰਗ ਨਹੀਂ ਲਓਗੇ ਉਦੋਂ ਤੱਕ।
ਹਾਂ ਹਾਂ, ਨਹੀਂ ਨਹੀਂ ਨਹੀਂ, ਟ੍ਰੇਨ ਟ੍ਰੇਨਿੰਗ ਤੋਂ ਬਿਨਾਂ ਤੇ ਸਰਦਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ
ਦੇਖੋ, ਇੱਕ ਚੀਜ਼ ਦੇਖਣੀ ਤੇ ਇੱਕ ਕਰਨੀ,
ਬਿਲਕੁਲ।
ਬਿਲਕੁਲ ਜੀ,
ਦੋਵਾਂ 'ਚ ਬਹੁਤ ਫਰਕ ਹੈ।
ਆਹ ਗੁਰੂ ਬਿਨਾਂ ਗਤ ਨਹੀਂ ਮਿੱਠਾ ਸਿੰਘ ਜੀ, ਪੁਰਾਣੀਆਂ
ਬਿਲਕੁਲ ਜੀ,
ਹਾਂ, ਬਿਲਕੁਲ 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 ਬਿਲਕੁਲ
ਗੱਲਾਂ ਨੇ। ਆਹ ਤੇ ਡਾਕਟਰ ਨਿਤਿਨ ਮਹਿਤਾ ਜੀ, ਹੁਣ ਜਿਵੇਂ ਤੁਸੀਂ ਗੱਲ ਕੀਤੀ ਵੀ ਇਹੋ ਜਿਹੇ ਉਤਪਾਦ ਆਪਾਂ ਤਿਆਰ ਕਰ ਸਕਦੇ ਹਾਂ, ਤੇ ਪਹਿਲਾਂ ਤੁਸੀਂ ਇਹੋ ਗੱਲ ਕੀਤੀ ਵੀ ਆਪਾਂ ਜਿਸ ਤਰੀਕੇ ਨਾਲ ਹੀ ਵੱਖੋ ਵੱਖਰੇ ਉਹਦੇ ਪੋਰਸ਼ਨ ਨੇ ਉਹਨਾਂ ਨੂੰ ਵੇਚ ਸਕਦੇ ਹਾਂ, ਤੇ ਕਈ ਵਾਰੀ ਇਹ ਵੀ ਹੁੰਦਾ ਵੀ ਅਸੀਂ ਉਹਦੇ ਤੋਂ ਅੱਗੋਂ ਕੁਝ ਹੋਰ ਲੂਣ ਮਿਰਚ ਮਸਾਲੇ ਵਾਲੀਆਂ ਕੋਈ ਚੀਜ਼ਾਂ ਤਿਆਰ ਬਣਾ ਸਕਦੇ ਹਾਂ, ਕਿਉਂਕਿ ਜਿੰਨੀਆਂ ਮਿੱਠਾ ਸਿੰਘ ਜੀ ਚੀਜ਼ਾਂ ਜ਼ਿਆਦਾ ਹੁੰਦੀਆਂ ਨਾ, ਵੇਖੋ ਉਸੇ ਤਰੀਕੇ ਦੇ ਸੁਭਾਅ ਵਾਲੇ, ਉਸੇ ਤਰੀਕੇ ਦੀਆਂ ਵੰਨਗੀਆਂ ਵਾਲੇ ਨਾਲ ਗਾਹਕ ਵੀ ਤਾਂ ਪੈਦਾ ਹੁੰਦੇ ਆ।
ਬਿਲਕੁਲ ਜੀ, ਜੀ ਬਿਲਕੁਲ।
ਹੁੰਦੇ ਆ, ਬਿਲਕੁਲ ਹੁੰਦੇ ਆ।
ਉਹ ਫਿਰ ਆਪਾਂ ਇੰਜ ਕਿਵੇਂ ਕਰ ਸਕਦੇ ਹਾਂ ਵੀ ਉਹ ਤੋਂ ਬਾਅਦ ਵੀ ਆਪਾਂ ਮੁਨਾਫਾ ਉਹ ਤੋਂ।
ਮੀਟ ਨਾਲ ਕਟਸ ਬਣਾ ਕੇ ਉਹਦੇ ਵਿੱਚ ਜਿਹੜਾ ਮੁਨਾਫਾ ਹੈ ਉਹ ਲਗਭਗ ਪੰਦਰਾਂ ਤੋਂ ਵੀਹ ਪਰਸੈਂਟ ਵੱਧ ਸਕਦਾ ਹੈ। ਬਟ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਈ ਪ੍ਰੋਡਕਟਸ ਬਣਾ ਕੇ ਮੁਨਾਫਾ ਜਿਹੜਾ ਹੈਗਾ ਉਹ ਸੱਠ ਤੋਂ ਸੱਤਰ ਪਰਸੈਂਟ ਤੱਕ ਵੱਧ ਸਕਦਾ ਹੈ।
ਬੱਲੇ ਬੱਲੇ ਬੱਲੇ,
ਉਹ ਕੀ ਕੀਤਾ ਜਾਂਦਾ ਜੀ, ਤਿੰਨ ਤਰੀਕੇ ਦੇ ਪ੍ਰੋਡਕਟਸ ਹੈਗੇ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਮਸ਼ਹੂਰ ਨੇ। ਪਹਿਲਾ ਹੈਗਾ ਜੀ ਇਮਲਸ਼ਨ ਬੇਸਡ ਮੀਟ ਪ੍ਰੋਡਕਟਸ।
ਕੀਮਾ ਬਣਾ ਕੇ ਮੀਟ ਦਾ ਉਹਦਾ ਇੱਕ ਇਮਲਸ਼ਨ ਬਣਾਇਆ ਜਾਊਗਾ ਤੇ ਉਹਦੇ ਤੋਂ ਵੱਖ-ਵੱਖ ਪ੍ਰੋਡਕਟਸ ਬਣਨ।
ਹੂੰ
ਆਪਾਂ ਰੈਸਟੋਰੈਂਟਸ ਦੇ ਵਿੱਚ ਦੇਖਦੇ ਆ ਕਿ ਆਪਾਂ ਨੂੰ ਬਰਗਰ ਪੈਟੀਜ਼ ਮਿਲਦੀ ਆ, ਸੌਸੇਜ, ਨਗੇਟ, ਕੋਫਤੇ ਮੀਟ ਦੇ, ਉਹ ਬਹੁਤ ਜ਼ਿਆਦਾ ਪ੍ਰਚਲਿਤ ਹੈਗੇ। ਇੱਕ ਹੈਗਾ ਜੀ ਰਿਵਾਇਤੀ ਪ੍ਰੋਡਕਟ, ਟ੍ਰੈਡੀਸ਼ਨਲ ਮੀਟ ਪ੍ਰੋਡਕਟ, ਇਹ ਬਹੁਤ ਵੱਡੀ ਮਾਰਕੀਟ ਹੈ, ਜਿਵੇਂ ਮੀਟ ਦਾ ਅਚਾਰ।
ਅੱਛਾ ਜੀ,
ਬੜਾ ਚੱਲਦਾ ਜੀ।
ਹਾਂ ਇਹ ਤੇ ਬਹੁਤ ਬਹੁਤ ਬਹੁਤ
ਤੇ ਆ ਜਿਹੜੇ ਪ੍ਰੋਡਕਟਸ ਨੇ, ਇਹਨਾਂ ਦੀ ਸ਼ੈਲਫ ਲਾਈਫ, ਰੱਖ ਰਖਾਵ ਦੀ ਜਿਹੜੀ ਖਮਤਾ ਹੈ, ਉਹ ਲੰਮੇ ਸਮੇਂ ਤੱਕ ਇਹਨਾਂ ਨੂੰ ਸਟੋਰ ਕੀਤਾ ਜਾ ਸਕਦਾ, ਇਹ ਖਰਾਬ ਨਹੀਂ ਹੋਣਗੇ।
ਖਰਾਬ ਨਹੀਂ ਹੁੰਦੀ ਜੀ।
ਜੇ ਕੱਚਾ ਮੀਟ ਹੈ, ਜੇ ਫ੍ਰਿਜ ਵਿੱਚ ਰੱਖੋਗੇ, ਉਹ ਛੇ ਤੋਂ ਸੱਤ ਦਿਨ ਤੱਕ ਰੱਖਿਆ ਜਾ ਸਕਦਾ ਹੈ। ਡੀਪ ਫ੍ਰਿਜ ਵਿੱਚ ਮਾਈਨਸ ਅਠਾਰਾਂ ਤੇ ਰੱਖੋਗੇ, ਉਹ ਲਗਭਗ ਤਿੰਨ ਤੋਂ ਚਾਰ ਮਹੀਨੇ ਤੱਕ ਰੱਖਿਆ ਜਾ ਸਕਦਾ ਹੈ। ਬਟ ਜੇ ਤੁਸੀਂ ਉਹਦੇ ਪ੍ਰੋਡਕਟ ਬਣਾ ਲਓਗੇ, ਉਹਦੇ ਉਤਪਾਦ ਬਣਾ ਦੋਗੇ, ਪ੍ਰੋਸੈਸਡ ਪ੍ਰੋਡਕਟ, ਉਹ ਜਿਹੜੇ ਪ੍ਰੋਡਕਟਸ ਨੇ ਉਹ ਸੱਤ ਤੋਂ ਅੱਠ ਮਹੀਨੇ ਤੱਕ ਡੀਪ ਫ੍ਰੀਜ਼ਰ ਵਿੱਚ ਰੱਖਿਆ ਜਾ ਸਕਦਾ।
ਜੀ ਜੀ ਜੀ, ਬਿਲਕੁਲ ਗੱਲ ਸਹੀ ਹੈ। ਅੱਛਾ ਡਾਕਟਰ ਸਾਹਿਬ, ਗੱਲਬਾਤ ਤੁਹਾਡੀ ਇਹ ਜਾਰੀ ਰੱਖਦੇ ਹਾਂ। ਇੱਕ ਟੈਲੀਫੋਨ ਆ ਗਿਆ ਸੱਜਣਾ ਦਾ, ਸੁਣ ਲਈਏ ਜੀ।
ਜੀ ਬਿਲਕੁਲ ਜੀ।
ਹੈਲੋ ਜੀ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਗੁਰਮੰਦਰ ਬੋਲਦਾ ਕੱਟਿਆ ਤੋਂ ਫਾਜ਼ਿਲਕਾ ਤੋਂ ਜੀ।
ਹਾਂਜੀ ਬੋਲੋ ਜੀ।
ਮੈਂ ਤੁਹਾਨੂੰ ਇਹ ਪੁੱਛਦਾ ਸੀ, ਜਿਹੜਾ ਬੱਕਰੇ ਦਾ ਅਚਾਰ ਹੈ ਉਹ ਕਿੰਨੇ ਦਿਨ ਰੱਖਿਆ ਜਾ ਸਕਦਾ?
ਬੱਕਰੇ ਦਾ ਅਚਾਰ ਜਿਹੜਾ ਜੀ, ਕਿੰਨੇ ਦਿਨ ਉਹਦੀ ਸ਼ੈਲਫ ਲਾਈਫ ਹੈ?
ਬੱਕਰੇ ਦਾ ਅਚਾਰ ਜੇ ਵਧੀਆ ਤਰੀਕੇ ਨਾਲ ਪ੍ਰੋਸੈਸ ਕਰਕੇ ਬਣਾਉਂਗੇ, ਉਹਦੇ ਵਿੱਚ ਸਿਰਕੇ ਦੀ ਅਮਾਉਂਟ, ਸਿਰਕੇ ਦੀ ਮਾਤਰਾ ਵਧੀਆ ਰੱਖੋਗੇ, ਉਹਦੇ ਵਿੱਚ ਲੂਣ ਮਿਰਚ ਠੀਕ ਰੱਖੋਗੇ, ਵਧੀਆ ਜਾਨਵਰ ਵਰਤਿਆ ਜਾਊਗਾ, ਤੇ ਰੂਮ ਟੈਂਪਰੇਚਰ ਤੇ ਲਗਭਗ ਤੁਸੀਂ ਉਹਨੂੰ ਪੰਜ ਤੋਂ ਛੇ ਮਹੀਨੇ ਤੱਕ ਰੱਖ ਸਕਦੇ ਹੋ। ਜੇ ਉਹ ਵੀ ਤੁਸੀਂ ਫ੍ਰਿਜ ਵਿੱਚ ਰੱਖੋਗੇ ਤਾਂ ਉਹ ਲਗਭਗ ਅੱਠ ਤੋਂ ਨੌਂ ਮਹੀਨੇ ਤੱਕ ਉਹ ਅਚਾਰ ਕਦੇ ਖਰਾਬ ਨਹੀਂ ਹੋ ਸਕਦਾ।
ਜੀ ਜੀ ਜੀ,
ਬਾ ਬਣਾਇਆ ਵਧੀਆ ਭੋਨੀ ਲਾ ਕੇ ਹੋਏ।
ਇਹ ਤੇ ਹੈ ਹੀ ਇਹ ਚੀਜ਼ ਅੱਛੀ ਚੀਜ਼। ਦੇਖੋ ਜੀ, ਹੁਣ ਤੜਕਾ ਚੰਗਾ ਲੱਗਾ ਹੋਵੇ, ਮਸਾਲੇ ਠੀਕ ਪਏ ਹੋਣ, ਸਾਰੀ ਚੀਜ਼ ਬੈਲੈਂਸ ਹੋਵੇ ਜਿਹਨੂੰ ਆਂਹਦੇ ਆ,
ਜੀ।
ਬਿਲਕੁਲ ਜੀ,
ਤੇ ਹਰ ਚੀਜ਼ ਦੀ ਜਿੱਦਾਂ ਤੁਸੀਂ ਸਿਰਕੇ ਦੀ ਗੱਲ ਕੀਤੀ ਔਰ ਕੀਤੀ ਆਵੇ, ਤੇ ਫਿਰ ਇੰਨੀ ਉਹਦੀ ਲਾਈਫ ਹੈਗੀ ਆ, ਪਰ ਇੰਨੀ ਦੇਰ ਰੱਖਣਾ ਹੀ ਕਾਹਦੇ ਲਈ, ਮੁੱਕ ਹੀ ਜਾਂਦਾ।
ਉਹ ਮੁੱਕ ਹੀ ਜਾਂਦਾ ਜੀ। ਹਾਂਜੀ
ਸਹੀ ਗੱਲ ਆ ਜੀ।
ਜੀ
ਡਾਕਟਰ ਸਾਹਿਬ, ਆਪਣੀ ਗੱਲਬਾਤ ਚੱਲਦੀ ਪਈ ਸੀ।
ਜੀ। ਆਹ ਜਿਹੜਾ ਅਚਾਰ ਹੈਗਾ, ਇਹ ਰਿਵਾਇਤੀ ਪ੍ਰੋਡਕਟ ਹੈਗਾ ਤੇ ਇਹਦੀ ਮਾਰਕੀਟ ਬਹੁਤ ਵਧੀਆ ਹੈਗੀ ਆ। ਸਾਡੇ ਕਈ ਉਦਮੀ ਸਾਡੇ ਨਾਲ ਜੁੜੇ ਹੋਏ ਆ ਜਿਹੜੇ ਮੀਟ ਦਾ ਅਚਾਰ ਸਪੈਸ਼ਲੀ ਬਣਾ ਕੇ ਅੱਗੇ ਵੇਚ ਰਹੇ ਨੇ। ਤੇ ਤੁਸੀਂ ਜਾਣਕਰ ਹੈਰਾਨ ਹੋਵੋਗੇ ਕਿ ਲਗਭਗ ਇੱਕ ਜਿਹੜਾ ਸਾਡਾ ਐਂਟਰਪ੍ਰੈਨਿਓਰ ਹੈ, ਉਦਮੀ ਹੈ, ਉਹ ਪੰਜ ਹਜ਼ਾਰ ਆਊਟਲੈਟ ਤੇ ਇਹ ਮੀਟ ਦਾ ਅਚਾਰ ਬਣਾ ਕੇ ਵੇਚ ਰਿਹਾ।
ਬੱਲੇ ਬੱਲੇ ਬੱਲੇ, ਪੰਜ ਹਜ਼ਾਰ, ਵਾਹ ਵਾਹ।
ਤੇ ਇਹਦਾ ਜਿਹੜਾ ਮੁਨਾਫਾ ਹੈ, ਤੁਸੀਂ ਬਹੁਤ ਜਾਣ ਕੇ ਹੈਰਾਨ ਹੋਵੋਗੇ, ਸੌ ਗ੍ਰਾਮ ਦਾ ਜਿਹੜਾ ਪੈਕੇਟ ਹੈ ਉਹ ਸੱਤਰ ਤੋਂ ਅੱਸੀ ਰੁਪਏ ਦਾ ਵਿਕ ਰਿਹਾ,
ਅੱਛਾ ਜੀ, ਮਤਲਬ ਅੱਠ ਸੌ ਰੁਪਏ ਕਿਲੋ।
ਜੀ
ਅੱਠ ਸੌ ਰੁਪਏ ਕਿਲੋ। ਤੇ ਕੋਈ ਵੀ ਪ੍ਰੋਡਕਟ ਇੰਨਾ ਜ਼ਿਆਦਾ ਮੁਨਾਫਾ ਨਹੀਂ ਦੇ ਸਕਦਾ ਜਿੰਨਾ ਮੀਟ ਦਾ ਪ੍ਰੋਡਕਟ ਦੇ ਰਿਹਾ ਉਹਨਾਂ ਨੂੰ।
ਜੀ ਜੀ, ਪਰ ਇਹ ਹੈ ਵੀ ਮਿਹਨਤ ਕਰਨ ਦੀ ਲੋੜ ਤੇ ਹੈ।
ਮਿਹਨਤ ਦੇ ਨਾਲ ਨਾਲ ਸਿੱਖਣਾ ਜ਼ਰੂਰੀ ਆ
ਆ ਤਾਂ ਸਿੱਖਣ ਦੀ ਗੱਲ ਕੀਤੀ ਆ ਤੁਸੀਂ ਤੇ ਬਹੁਤ ਵਧੀਆ ਗੱਲ। ਇਹਨੂੰ ਅੱਗੇ ਤੋਰਦੇ ਹੋਏ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਜਿਵੇਂ ਤੁਸੀਂ ਕਿਹਾ ਵੀ ਅਸੀਂ ਜਾਣਕਾਰੀ ਤੇ ਲੈ ਲਾਂਗੇ, ਪਰ ਟ੍ਰੇਨਿੰਗ,
ਜੀ। ਬਿਲਕੁਲ ਜੀ।
ਇਹ ਫਿਰ ਮੀਟ ਉਤਪਾਦਨ ਜਿਹੜਾ ਹੈ ਇਹਦੇ ਵਾਸਤੇ ਸਾਨੂੰ ਟ੍ਰੇਨਿੰਗ ਜਿਹੜੀ ਆ ਕਿੱਥੋਂ ਮਿਲਦੀ ਆ, ਕਦੋਂ ਮਿਲਦੀ ਆ ਤੇ ਕੌਣ-ਕੌਣ ਇਹ ਟ੍ਰੇਨਿੰਗ ਲੈ ਸਕਦਾ?
ਮੀਟ ਉਤਪਾਦਨ ਦੀ ਤੇ ਮੀਟ ਉਤਪਾਦ ਬਣਾਉਣ ਦੀ ਜਿਹੜੀ ਟ੍ਰੇਨਿੰਗ ਹੈ, ਵੈਲਿਊ ਐਡੀਸ਼ਨ ਦੀ ਟ੍ਰੇਨਿੰਗ, ਉਹ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਵਿਖੇ Department of Livestock Products Technology, ਪਸ਼ੂਧਨ ਉਤਪਾਦ ਟੈਕਨੋਲੋਜੀ ਵਿਭਾਗ ਹੈਗਾ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ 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 ਹਾਂ ਹਾਂ ਹਾਂ
ਮੁੱਖ ਤੌਰ ਤੇ ਇਹ ਟ੍ਰੇਨਿੰਗ ਤਿੰਨ ਦਿਨ ਦੀ ਹੁੰਦੀ ਹੈ।
ਜੀ।
ਦੋ ਤਰੀਕੇ ਦੇ ਸਾਡੇ ਆ ਸਿਖਲਾਈ ਮੋਡਿਊਲਸ ਨੇ। ਇੱਕ ਸੈਲਫ ਸਪਾਂਸਰਡ, ਬੰਦਾ ਆਪ ਫੀਸ ਭਰ ਕੇ ਉਹ ਟ੍ਰੇਨਿੰਗ ਲਊਗਾ।
ਹੂੰ
ਦੂਜਾ, ਸਾਨੂੰ ਕਿਸੇ ਪਾਸਿਓਂ ਵਿੱਤੀ ਸਹਾਇਤਾ ਮਿਲ ਜਾਂਦੀ ਹੈ।
ਹਾਂ
ਜੇ Ministry of Food Processing Industry ਹੈ ਗਵਰਨਮੈਂਟ ਆਫ ਇੰਡੀਆ ਦੀ, ਕਈ ਵਾਰੀ ਸਾਨੂੰ ਸੂਬੇ ਦੀ ਸਰਕਾਰ ਦੀ ਕਈ ਸਕੀਮਾਂ ਹੈਗੀਆਂ, ਆਈ ਸੀ ਆਰ ਦੀ ਸਕੀਮਾਂ ਹੈਗੀਆਂ।
ਜੀ,
ਜਿਵੇਂ ਹੁਣ ਵੀ ਅੱਜ ਵੀ ਸਾਡੀ ਆਈ ਸੀ ਆਰ ਦੀ ਇੱਕ ਸਪੈਸ਼ਲ ਕੰਪੋਨੈਂਟ ਦੀ ਟ੍ਰੇਨਿੰਗ ਚੱਲ ਰਹੀ ਹੈ ਡਿਪਾਰਟਮੈਂਟ ਦੇ ਵਿੱਚ।
ਅੱਛਾ ਜੀ ਜੀ ਜੀ
ਉਹਦੇ ਵਿੱਚ ਜਿਹੜੇ ਐਸ ਸੀ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਸਪੈਸੀਫਿਕਲੀ ਹੈਂਡਸ ਔਨ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਅੱਛਾ ਜੀ।
ਆਪਣੇ ਹੱਥ ਰਾਹੀਂ ਉਹ ਕੰਮ ਕਰ ਰਹੇ ਹੈਗੇ ਤੇ ਉਹਨਾਂ ਨੂੰ ਸਿਖਲਾਇਆ ਜਾ ਰਿਹਾ ਕਿ ਮੀਟ ਦਾ ਪ੍ਰੋਡਕਟ ਕਿੱਦਾਂ ਬਣਾਉਣਾ ਆ, ਉਹਦੀ ਪੈਕਿੰਗ ਕਿੱਦਾਂ ਕਰਨੀ ਹੈਗੀ ਆ ਤੇ ਕਿਵੇਂ ਉਹਦੀ ਲੇਬਲਿੰਗ ਕਰਨੀ ਹੈਗੀ ਆ।
ਹਾਂ,
ਦੂਜਾ ਹੈਗਾ ਜੀ ਸੈਲਫ ਸਪਾਂਸਰ ਟ੍ਰੇਨਿੰਗ। ਉਹਦੇ ਵਿੱਚ ਜੋ ਵੀ ਇੱਛੁਕ ਬੰਦਾ ਹੈਗਾ, ਜਿਹੜਾ ਟ੍ਰੇਨਿੰਗ ਸਿਖਲਾਰਥੀ ਹੈਗਾ, ਉਹ ਆ ਕੇ ਆਪਣਾ ਨਾਂ ਲਿਖਾ ਸਕਦਾ। ਜਦੋਂ ਸਾਡੇ ਕੋਲ ਸੱਤ ਤੋਂ ਅੱਠ ਬੰਦੇ ਦਾ ਇੱਕ ਗਰੁੱਪ ਬਣ ਜਾਊਗਾ, ਉਦੋਂ ਅਸੀਂ ਉਹ ਟ੍ਰੇਨਿੰਗ ਸਟਾਰਟ ਕਰ ਦਿੰਦੇ ਆ। ਉਹ ਜਿਹੜੀ ਟ੍ਰੇਨਿੰਗ ਦੀ ਫੀਸ ਹੈ, ਉਹ ਪੰਜ ਹਜ਼ਾਰ ਰੁਪਏ ਦੀ ਹੈਗੀ ਹੈ। ਉਹਦੇ ਨਾਲ ਇਹਨਾਂ ਨੂੰ ਇੱਕ ਹਾਈਜੀਨਿਕ ਕਿੱਟ ਦਿੱਤੀ ਜਾਂਦੀ ਹੈ।
ਉਹਦੇ 'ਚ ਕੀ ਹੁੰਦਾ ਜੀ?
ਉਹਦੇ ਹਾਈਜੀਨਿਕ ਕਿੱਟ ਦੇ ਵਿੱਚ ਮੁੱਖ ਤੌਰ ਤੇ ਪ੍ਰੈਜ਼ੈਂਟ ਹੁੰਦਾ ਜੀ butcher knife, gloves, head gear, ਜੁੱਤੇ ਦੇ ਕਵਰ, ਗਮ ਸ਼ੂਜ਼। ਗਮ ਬੂਟ ਦੀ ਲੋੜ ਕਾਫੀ ਪੈਂਦੀ ਹੈ ਜਦੋਂ ਪ੍ਰੋਸੈਸਿੰਗ ਕਰਦੇ ਹੋ, because ਤੁਸੀਂ ਮੀਟ ਨੂੰ ਵੱਢਣਾ ਵੀ ਹੁੰਦਾ ਆ ਤੇ ਨਾਲੇ ਅੱਗੇ ਉਹਦੇ ਪਾਰਟਸ ਵੀ ਕੱਟਣੇ ਹੁੰਦੇ ਆ, ਤੇ ਸਾਫ਼ ਸਫਾਈ ਰੱਖਣ ਵਾਸਤੇ ਜਿੰਨੇ ਵੀ ਸਾਰੀ ਚੀਜ਼ਾਂ ਦੀ ਲੋੜ ਪੈਂਦੀ ਆ, ਉਹ ਉਸ ਕਿੱਟ ਵਿੱਚ ਦਿੱਤੀ ਜਾਂਦੀ ਹੈ।
ਜੀ ਜੀ। ਮਤਲਬ ਇਹ ਆ ਵੀ ਉਹ ਟ੍ਰੇਨਿੰਗ ਦੀ ਫੀਸ ਨਹੀਂ ਗੀ, ਉਹ ਉਹਦੇ ਪੈਸੇ ਆ ਜਿਹੜੇ ਤੁਸੀਂ ਸਮਾਨ ਉਹਨਾਂ ਨੂੰ ਦਿੰਦੇ ਹੋ ਔਰ ਉਹ ਬਾਜ਼ਾਰ ਨਾਲੋਂ ਰਿਆਇਤ ਆ।
ਬਿਲਕੁਲ ਜੀ, ਬਿਲਕੁਲ ਜੀ, ਰਿਆਇਤ ਹੈਗਾ, ਬਿਲਕੁਲ ਜੀ।
ਹਾਂ, ਠੀਕ ਹੈ।
ਨਾਲੇ ਸਾਡਾ ਇੱਕ ਸਾਡੀ ਇੱਕ ਕਿਤਾਬ ਹੈਗੀ ਆ, ਸਾਫ਼ ਸੁਥਰਾ ਮੀਟ ਉਤਪਾਦਨ, ਉਹ ਯੂਨੀਵਰਸਿਟੀ ਦੀ ਪਬਲੀਕੇਸ਼ਨ ਹੈ, ਉਹ ਵੀ ਦਿੱਤੀ ਜਾਂਦੀ ਹੈ।
ਹਾਂ ਹਾਂ ਜੀ,
ਨਾਲੇ ਇੱਕ ਰਸਾਲਾ ਹੈਗਾ, ਮਾਸਿਕ ਰਸਾਲਾ ਸਾਡੀ ਯੂਨੀਵਰਸਿਟੀ ਦਾ, ਵਿਗਿਆਨਿਕ ਪਸ਼ੂ ਪਾਲਣ ਹੈ, ਉਹਦੀ ਵੀ ਸਬਸਕ੍ਰਿਪਸ਼ਨ ਉਹਨਾਂ ਨੂੰ ਦਿੱਤੀ ਜਾਂਦੀ ਹੈ।
ਹੈਗਾ ਹੈਗਾ ਹੈਗਾ
ਤੇ ਜੇ ਤੁਸੀਂ ਕੁੱਲ ਮਿਲਾ ਕੇ ਦੇਖੋਗੇ, ਹਾਈਜੀਨਿਕ ਕਿੱਟ ਦੇ ਵਿੱਚ ਪੰਜ ਹਜ਼ਾਰ ਦੀ ਫੀਸ ਵਿੱਚ ਉਹ ਸਾਰੀ ਕਿੱਟ ਦਾ ਹੀ ਸਾਰਾ ਸਾਰਾ ਤੁਸੀਂ ਕਹਿ ਸਕਦੇ ਹੋ ਸਮਾਨ ਆ ਹੀ ਜਾਂਦਾ, ਤੇ ਟ੍ਰੇਨਿੰਗ ਮੁਫਤ ਹੀ ਲਾ ਲਓ ਕਿ ਜੀ ਟ੍ਰੇਨਿੰਗ ਮੁਫਤ ਹੀ ਹੋ ਗਈ ਉਹਨਾਂ ਦੀ।
ਜੀ ਜੀ। ਵੀ ਉਹ ਟ੍ਰੇਨਿੰਗ ਦੇ ਪੈਸੇ ਨਹੀਂ ਹੈਗੇ, ਉਸ ਉਸ ਸਮਾਨ ਦੇ ਪੈਸੇ ਜਿਹੜਾ ਤੁਸੀਂ ਬਾਅਦ ਚੋਂ ਵੀ ਖਰੀਦਣਾ ਹੈ, ਹੈ ਨਾ?
ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਸਹੀ ਗੱਲ ਹੈ ਜੀ, ਬਹੁਤ ਸਹੀ ਗੱਲ ਹੈ।
ਤੇ ਡਾਕਟਰ ਨਿਤਿਨ ਮਹਿਤਾ ਜੀ, ਕਈ ਵਾਰੀ ਸਾਨੂੰ ਇਹ ਹੁੰਦਾ ਵੀ ਟ੍ਰੇਨਿੰਗ 'ਚ ਤੁਸੀਂ ਇਹ ਜਿਹੜਾ ਸਮਾਨ ਦਿੱਤਾ ਜਾਂ ਟ੍ਰੇਨਿੰਗ ਕਰਨ ਕੋਈ ਗਿਆ ਤੇ ਉੱਥੇ ਫਿਰ ਕੀ ਕੁਛ ਉਹ ਸਿੱਖਦਾ ਜੀ ਨਵਾਂ, ਕਿਵੇਂ ਵੀ ਉਹਨੇ ਆਪਣਾ ਜੇ ਕਿੱਤਾ ਸਥਾਪਿਤ ਕਰਨਾ ਹੈ, ਕਿਹੜੀ ਕਿਹੜੀ ਉਹਨੂੰ ਚੀਜ਼ ਸਿਖਾਉਂਦੇ, ਕੋਈ ਚੀਜ਼ਾਂ ਬਣਾਉਣੀਆਂ ਸਿਖਾਉਂਦੇ ਜੇ, ਕਿਸ ਤਰੀਕੇ ਨਾਲ ਉਹਨਾਂ ਚੀਜ਼ਾਂ ਨੂੰ ਸੰਭਾਲਣਾ ਹੈ, ਉਹਦੇ ਬਾਰੇ ਕੀ ਕੁਝ ਦੱਸਦੇ ਹੋ ਜੀ ਤੁਸੀਂ?
ਸ਼ੁਰੂਆਤ ਤੋਂ ਦੱਸਿਆ ਜਾਂਦਾ ਕਿ ਜਿਹੜਾ ਮੀਟ ਦਾ ਐਨੀਮਲ ਹੈ, ਜਾਨਵਰ ਹੈ, ਉਹਦੀ ਸਿਲੈਕਸ਼ਨ ਕਿੱਦਾਂ ਕਰੋਗੇ, ਕਿਵੇਂ ਦੇਖੋਗੇ ਕਿ ਉਹ ਮੀਟ ਕੀ ਇਨਸਪੈਕਸ਼ਨ ਕੰਮ ਕਰਨਾ ਉਹਦਾ ਨਹੀਂ ਹੈਗਾ, ਉਹ ਇੱਕ ਪਸ਼ੂ ਚਿਕਿਤਸਕ ਹੀ ਕਰੂਗਾ, ਵੈਟਨੇਰੀਅਨ ਕਰਦਾ, ਬਟ ਵੈਟਨੇਰੀਅਨ ਦੀ ਤਸਦੀਕ ਦੀ ਲੋੜ ਪੈਣੀ ਹੈ, ਇਹ ਚੀਜ਼ ਉਹਨਾਂ ਨੂੰ ਦੱਸੀ ਜਾਂਦੀ ਹੈ। ਸਲੋਟਰਿੰਗ ਬਾਰੇ ਦੱਸਿਆ ਜਾਂਦਾ, ਬੇਸਿਕ ਜਾਣਕਾਰੀ ਦਿੱਤੀ ਜਾਂਦੀ ਹੈ ਉਹਨਾਂ ਨੂੰ ਸਲੋਟਰਿੰਗ ਬਾਰੇ। ਫਿਰ ਜਿਹੜਾ ਮੀਟ ਆ ਜਾਂਦਾ, ਉਹਦੇ ਰੱਖ ਰਖਾਵ ਕਿੱਦਾਂ ਕਰਨਾ, ਉਹਦਾ ਭੰਡਾਰੀਕਰਨ ਕਿੱਦਾਂ ਕਰਨਾ, ਫਿਰ ਉਹਦੇ ਤੋਂ ਪ੍ਰੋਡਕਟ ਕਿੱਦਾਂ ਬਣਾਉਣੇ ਆ ਤੇ ਉਹਨਾਂ ਦਾ ਮੰਡੀਕਰਨ ਕਿੱਦਾਂ ਕਰਨਾ, ਉਹ ਚੀਜ਼ ਸਾਰਾ ਸਾਰਾ ਸਮਝਾਇਆ ਜਾਂਦਾ ਉਹਨਾਂ ਨੂੰ। ਤੇ ਨਾਲੇ ਆ ਜਿਹੜੀ ਟ੍ਰੇਨਿੰਗ ਹੈ, ਇਹ ਹੈਂਡਸ ਔਨ ਟ੍ਰੇਨਿੰਗ ਹੁੰਦੀ ਹੈ, ਉਹ ਆਪਣੇ ਹੱਥ ਰਾਹੀਂ ਕੰਮ ਕਰਦੇ ਹੈਗੇ।
ਹੂੰ
ਤੇ ਜਦੋਂ ਤੱਕ ਉਹਨਾਂ ਨੂੰ ਆਪ ਕੌਨਫੀਡੈਂਸ ਨਹੀਂ ਆ ਜਾਂਦਾ, ਉਦੋਂ ਤੱਕ ਅਸੀਂ ਬੰਦੇ ਨੂੰ ਕਹਿੰਦੇ ਆ ਕਿ ਵੀ ਤੁਸੀਂ ਜਿੰਨੀ ਵਾਰੀ ਸਾਡੇ ਤੋਂ ਪੁੱਛ ਸਕਦੇ ਹੋ ਪੁੱਛੋ ਤੇ ਆਪਣੇ ਹੱਥ ਰਾਹੀਂ ਬਣਾਓ ਤੇ ਇੱਕ ਵਾਰੀ ਜਾ ਕੇ ਲੋਕਾਂ ਨੂੰ ਛਕਾਓ ਤੇ ਪਤਾ ਲੱਗ ਜਾਊਗਾ ਕਿ ਵੀ ਪ੍ਰੋਡਕਟ ਕਿੱਦਾਂ ਦਾ ਬਣਿਆ ਹੋਇਆ।
ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਵੀ ਰਹੇ ਨੇ। ਇਹ ਮੰਡੀਕਰਨ ਬਾਰੇ ਜੇ ਸਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਿਓ ਇੱਥੇ ਬੈਠੇ ਬੈਠੇ, ਇਹਦਾ ਜਿਹੜਾ ਉਤਪਾਦ ਹੈ ਸਾਡਾ, ਇਹਦਾ ਮੰਡੀਕਰਨ ਕਿਵੇਂ ਕਰਨਾ?
ਮਿੱਠਾ ਸਿੰਘ ਜੀ, ਇੱਕ ਬਹੁਤ ਵਧੀਆ ਕਹਾਵਤ ਹੈ ਕਿ ਜੋ ਦਿਖਤਾ ਹੈ ਵਹੀ ਵਿਕਤਾ ਹੈ।
ਜੀ ਜੀ।
ਤੇ ਜਦੋਂ ਤੱਕ ਵਧੀਆ ਤਰੀਕੇ ਨਾਲ ਤੁਸੀਂ ਮਾਰਕੀਟਿੰਗ, ਮੰਡੀਕਰਨ ਨਹੀਂ ਕਰੋਗੇ, ਉਦੋਂ ਤੱਕ ਤੁਹਾਡੇ ਪ੍ਰੋਡਕਟ ਬਣਾਉਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਹਾਂ ਹਾਂ ਹਾਂ।
ਵਧੀਆ ਪ੍ਰੋਡਕਟ ਤਾਂ ਹੈਗਾ, ਬਟ ਉਹ ਮਾਰਕੀਟ ਵਿੱਚ ਕਿਤੇ ਖੜਾ ਹੀ ਨਹੀਂ ਤੇ ਉਹਦਾ ਫਾਇਦਾ ਕੁਝ ਵੀ ਨਹੀਂ ਹੈਗਾ।
ਹਾਂ,
ਇਸ ਕਰਕੇ ਕਈ ਉਪਰਾਲੇ ਕਰਨੇ ਜ਼ਰੂਰੀ ਹੈ। ਸਾਡੀ ਯੂਨੀਵਰਸਿਟੀ ਬਹੁਤ ਮਦਦ ਕਰਦੀ ਹੈਗੀ ਆ ਅਜਿਹੀ ਉਦਮੀਆਂ ਨੂੰ ਕਿ ਬਈ ਤੁਸੀਂ ਆਪਣਾ ਮੰਡੀਕਰਨ ਵਧੀਆ ਤਰੀਕੇ ਨਾਲ ਕਰੋ। ਇੱਕ ਮਾਰਕੀਟਿੰਗ ਪਲੇਟਫਾਰਮ ਦਿੱਤਾ ਜਾਂਦਾ। ਸਾਡੀ ਯੂਨੀਵਰਸਿਟੀ ਦੇ ਵਿੱਚ ਹਰ ਸਾਲ ਵਿੱਚ ਦੋ ਵਾਰੀ ਪਸ਼ੂ ਪਾਲਣ ਮੇਲੇ ਲੱਗਦੇ ਆ।
ਲੱਗਦੇ ਆ, ਲੱਗਦੇ ਆ।
ਉਹਦੇ ਵਿੱਚ ਸਟਾਲ ਜਿਹੜੀ ਹੁੰਦੀ ਆ, ਉਦਮੀ ਆ ਕੇ ਆਪਣੀ ਸਟਾਲ ਲੈ ਕੇ ਉੱਥੇ ਆਪਣੇ ਪ੍ਰੋਡਕਟ ਦੀ ਨੁਮਾਇਸ਼ ਕਰ ਸਕਦੇ ਹੈਗੇ।
ਹਾਂ ਹਾਂ।
ਲਗਭਗ ਇੱਕ ਲੱਖ ਦਾ ਫੁੱਟਫਾਲ ਹੁੰਦਾ ਉਹਦੇ ਵਿੱਚ। ਪੀਏਯੂ ਤੇ ਗਡਵਾਸੂ ਦਾ ਸਾਂਝਾ ਮੇਲਾ ਲੱਗ ਰਿਹਾ ਤੇ ਉਹਦੇ ਵਿੱਚ ਇੱਕ ਲੱਖ ਦਾ ਫੁੱਟਫਾਲ ਹੈ। ਤਾਂ ਦੇਖੋ ਕਿੰਨੀ ਵਧੀਆ ਮਸ਼ਹੂਰੀ ਹੋ ਸਕਦੀ ਹੈ ਉਹ ਬੰਦੇ ਦੀ ਆਪਣੇ ਪ੍ਰੋਡਕਟਸ ਨੂੰ, ਜੇ ਉੱਥੇ ਵੇਚੇਗਾ ਤੇ ਲੋਕਾਂ ਨੂੰ ਚਖਾਏਗਾ, ਨਾਲੇ ਉਹ ਆਪਣੀ ਇਨਫੋਰਮੇਸ਼ਨ ਵੀ ਦੇ ਸਕਦਾ ਰਸਾਲਿਆਂ ਰਾਹੀਂ। ਉਹ ਦੱਸ ਸਕਦਾ ਵੀ ਉਹਨਾਂ ਦਾ ਪ੍ਰੋਡਕਟ ਕਿਵੇਂ ਉਹਨਾਂ ਤੋਂ ਵਧੀਆ ਹੈਗਾ।
ਪੰਫਲੇਟ ਛਪਾ ਲੈਂਦੇ ਆ
ਪੰਫਲੇਟ ਛਪਾ ਕੇ।
ਹਾਂ।
ਕਈ, ਆ ਛਪਾ ਆਪਣੇ ਕਾਰਡ ਵੀ ਛਪਾ ਕੇ ਰੱਖਦੇ ਆ, ਉੱਥੇ ਵੰਡਦੇ ਆ ਉਹ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਦੂਜਾ ਹੈਗਾ ਜੀ, ਕਈ ਕਿਸਾਨੀ ਜਥੇਬੰਦੀਆਂ ਜਿਹੜੀ ਹੈਗੀ ਆ ਉਹ ਯੂਨੀਵਰਸਿਟੀ ਦੇ ਵਿੱਚ ਇਜਾਦ ਕੀਤੀਆਂ ਗਈਆਂ ਨੇ, ਉਹ ਉਹਨਾਂ ਨਾਲ ਜੁੜ ਸਕਦੇ ਹੈਗੇ ਤੇ ਉਹਨਾਂ ਦੀ ਮੰਥਲੀ ਮੀਟਿੰਗ ਹੁੰਦੀ ਹੈ। ਉੱਥੇ ਉਹ ਦੱਸਿਆ ਜਾਂਦਾ ਕਿ ਵੀ ਕਿਹੜੀ ਸਟ੍ਰੈਟਜੀ ਅਪਣਾਓ ਤੇ ਵਧੀਆ ਮੁਨਾਫਾ ਆਪਾਂ ਨੂੰ ਇਹਦੇ ਚੋਂ ਮਿਲ ਸਕਦਾ ਹੈ। ਉਹ ਇੱਕ ਤਰੀਕੇ ਦੀ ਹੱਲਾ ਸ਼ੇਰੀ ਮਿਲਦੀ ਆ ਉਹਨਾਂ ਨੂੰ ਕਿ ਉਹ ਕੰਮ ਕਰਨ ਤੇ ਅੱਗੇ ਉਦਮੀ ਬਣਨ।
ਹੂੰ ਹੂੰ।
ਅੱਜ ਕੱਲ I T ਦਾ ਦੌਰ ਹੈ, ਸਾਰਿਆਂ ਕੋਲ ਮੋਬਾਈਲ ਫੋਨਸ ਹੈਗੇ। ਦੁਨੀਆ ਅੱਜ ਕੱਲ ਕਹਿੰਦੇ ਮੋਬਾਈਲ ਫੋਨ ਦੇ ਵਿੱਚ ਵਸੀ ਹੋਈ ਆ। WhatsApp ਦੇ ਗਰੁੱਪ ਬਣਾ ਸਕਦੇ ਹੋ, ਐਪ ਬਣਾ ਸਕਦੇ ਹੋ, ਕਈ ਈ ਮਾਰਕੀਟਿੰਗ ਪਲੇਟਫਾਰਮਸ ਹੈਗੇ, ਉਹਨਾਂ ਨੂੰ ਜੁਆਇਨ ਕਰ ਸਕਦੇ ਹੋ। ਕਲਾਊਡ ਕਿਚਨ ਕਰਕੇ ਨਾਂ ਦਾ ਇੱਕ ਕੰਪੋਨੈਂਟ ਚੱਲਦਾ ਹੈਗਾ ਅੱਜ ਕੱਲ੍ਹ, ਉਹਦੇ ਨਾਲ ਮੈਂ ਦੇਖਿਆ ਕਈ ਬੰਦੇ ਜਿਹੜੇ ਹੈਗੇ ਆਪਣੇ ਪ੍ਰੋਡਕਟਸ ਬਣਾ ਕੇ ਵਧੀਆ ਤਰੀਕੇ ਨਾਲ ਵੇਚ ਰਹੇ ਹੈਗੇ।
ਚੱਲਦਾ ਚੱਲਦਾ ਜੀ, ਚੱਲਦਾ।
ਬਟ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਸਿਖਲਾਈ ਜ਼ਰੂਰੀ ਹੈ। ਦੂਜੀ F S S A I the registration ਜ਼ਰੂਰੀ ਹੈ। ਕਈ ਬੰਦੇ ਇਸ ਚੀਜ਼ ਦੀ ਗਲਤੀ ਕਰ ਜਾਂਦੇ ਆ ਕਿ F S S A I the registration ਨਹੀਂ ਕਰਾਉਂਦੇ।
ਜਦੋਂ ਤੱਕ F S S A I the registration ਨਹੀਂ ਹੋਏਗੀ, ਉਦੋਂ ਤੱਕ ਉਹ ਪ੍ਰੋਡਕਟ ਦੀ ਕੋਈ ਵੈਲਿਊ ਨਹੀਂ ਹੈ ਮਾਰਕੀਟ ਦੇ ਵਿੱਚ।
ਇਤਬਾਰ ਬਣਾਉਣਾ ਪੈਂਦਾ।
ਇਤਬਾਰ ਬਣਾਉਣਾ ਪੈਣਾ।
ਜੀ ਜੀ, ਬਹੁਤ ਵਧੀਆ ਗੱਲ ਕੀਤੀ ਹੈ ਡਾਕਟਰ ਸਾਹਿਬ ਤੁਸੀਂ। ਜੇ ਇਤਬਾਰ ਬਣਾ ਲਈਏ ਇੱਕ ਵਾਰੀ ਤੇ ਦੁਨੀਆ ਦੇ ਵਿੱਚ ਐਸੀ ਕੋਈ ਚੀਜ਼ ਨਹੀਂ। ਗੱਲ ਇਹ ਵੀ ਖੜੇ ਹੋ ਕੇ ਮੰਜ਼ਿਲ ਨਹੀਂ ਮਿਲਦੀ, ਤੁਰਨਾ ਪੈਣਾ ਆ, ਤੁਰਾਂਗੇ ਤੇ ਮੰਜ਼ਿਲ ਵੱਲ ਜਿਹੜਾ ਨਾ ਗਾਂਹ ਵਧਾਂਗੇ।
ਜੀ ਬਿਲਕੁਲ ਜੀ, ਹਾਂ
ਲਓ ਜੀ, ਫਿਰ ਹਰਪ੍ਰੀਤ ਜੀ, ਗੱਲਾਂ ਬਾਤਾਂ ਆਪਾਂ ਬਹੁਤ ਸੁਣੀਆਂ, ਬਹੁਤ ਵਧੀਆ ਵਧੀਆ ਗੱਲਾਂ ਸੁਣੀਆਂ।
ਜੀ
ਹੁਣ ਆ ਜਾਈਏ ਮੌਸਮ ਵੱਲ, ਹੈ ਨਾ।
ਸੁਣਾਓ ਜੀ।
ਮੌਸਮ ਦੇ ਬਾਰੇ ਜਿਹੜੀ ਤਾਪਮਾਨ ਦੀ ਇਤਲਾਹ ਘੱਲੀ ਆ ਮਹਿਕਮੇ ਵਾਲਿਆਂ ਨੇ, ਉਹ ਇਹ ਆ ਵੀ ਜਲੰਧਰ ਵੱਧ ਤੋਂ ਵੱਧ ਤਾਪਮਾਨ ਜਿਹੜਾ ਇੱਕੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਪੰਜ ਦਸ਼ਮਲਵ ਸੱਤ, ਗੁਰਦਾਸਪੁਰ ਚ ਵੀਹ ਦਸ਼ਮਲਵ ਅੱਠ ਤੇ ਸੱਤ ਦਸ਼ਮਲਵ ਤਿੰਨ, ਫਿਰੋਜ਼ਪੁਰ ਚ ਵੱਧ ਤੋਂ ਵੱਧ ਚੌਵੀ ਤੇ ਘੱਟ ਤੋਂ ਘੱਟ ਛੇ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ, ਪਟਿਆਲਾ 'ਚ ਵੱਧ ਤੋਂ ਵੱਧ ਤੇਈ ਦਸ਼ਮਲਵ ਛੇ ਤੇ ਘੱਟ ਤੋਂ ਘੱਟ ਨੌਂ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਬਾਈ ਦਸ਼ਮਲਵ ਅੱਠ ਤੇ ਘੱਟ ਤੋਂ ਘੱਟ ਛੇ ਦਸ਼ਮਲਵ ਛੇ ਤੇ ਬਠਿੰਡਾ 'ਚ ਵੱਧ ਤੋਂ ਵੱਧ ਤਾਪਮਾਨ ਰਿਹਾ ਜੀ ਚੌਵੀ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਜਿਹੜਾ ਜੀ ਇਹ ਰਿਹਾ ਬਠਿੰਡਾ 'ਚ।
ਜੀ।
ਇਹ ਤੇ ਸੀ ਜੀ ਤਾਪਮਾਨ ਤੇ ਮੌਸਮ ਬਾਰੇ ਜਿਹੜੀ ਇਹਨਾਂ ਨੇ ਇਤਲਾਹ ਘੱਲੀ ਆ, ਆਂਦੇ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧ ਵਿੱਚ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com। ਕਿਸਾਨ ਵੀਰੋ ਤੇ ਭੈਣੋ, ਅੱਗੇ ਵੀ ਆਪਣੀ ਗੱਲ ਹੁੰਦੀ ਰਹਿੰਦੀ ਹੈ ਬਈ ਸਾਡਾ ਪ੍ਰੋਗਰਾਮ ਜੇ ਦੁਬਾਰਾ ਵੀ ਵੇਖਣਾ ਜਾਂ ਪਹਿਲੀ ਵਾਰ 'ਚ ਨਹੀਂ ਦੇਖਿਆ ਗਿਆ ਫੇਰ ਵੀ ਤੁਸੀਂ ਦੇਖਣਾ, ਬਾਰ-ਬਾਰ ਦੇਖਣਾ, ਤੇ ਸਾਡਾ ਚੈਨਲ ਹੈ DDPunjabi, ਜਿਹੜਾ ਤੁਸੀਂ ਆਪਣੇ ਮੋਬਾਈਲ ਫੋਨ ਜਾਂ ਆਪਣੇ ਸਮਾਰਟ ਟੀਵੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਇਹ ਸਬਸਕ੍ਰਾਈਬ ਕਰੋਗੇ, ਤੁਹਾਨੂੰ ਸਾਡੇ ਸਾਰੇ ਪ੍ਰੋਗਰਾਮ ਉੱਥੇ ਬਾਰ-ਬਾਰ ਦੇਖਣ ਨੂੰ ਮਿਲਣਗੇ। ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ
ਬਹੁਤ ਬਹੁਤ ਸ਼ੁਕਰੀਆ ਸਰ,
ਧੰਨਵਾਦ ਜੀ ਡਾਕਟਰ ਸਾਹਿਬ।
ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।